ਜਦੋਂ ਧੰਨ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਨੇ ਨਾ, ਤੇ ਆਪਾਂ ਪੜ੍ਹਦੇ ਹਾਂ, ਜਿਸ ਕੀ ਬਸ ਤਿਸ ਆਗੇ ਰਾਖੇ, ਪ੍ਰਭ ਕੀ ਆਗਿਆ ਮਾਨੇ ਮਾਥੇ, ਉਸੇ ਚੌਗੁਣ ਕਰੇ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਉਹਨਾਂ ਨੇ ਬੱਚਾ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਅੱਗੇ ਆਣ ਕੇ ਖਿਲਾਰ ਕੇ ਆਖਿਆ, ਪਾਤਸ਼ਾਹ ਤੁਹਾਡੀ ਦਾਤ ਹੈ। ਕਈ ਸਾਖੀਆਂ ਬੜੀਆਂ ਅਜੀਬੋ ਗਰੀਬ ਨੇ, ਮਨ ਨੂੰ ਟੁੰਬਦੀਆਂ ਨੇ। ਨਿੱਕਾ ਜਿਹਾ ਮਾਸੂਮ ਬੱਚਾ ਤੇ ਉਹਨੂੰ ਕਹਿੰਦੇ ਕਾਕਾ ਬਾਲਣ ਇਕੱਠਾ ਕਰ, ਇਹਨੂੰ ਅੱਗ ਲਾ ਦੇ। ਉਸ ਤਾਰੂ ਪੋਪਟ ਨਾਮ ਦੇ ਬੱਚੇ ਨੇ ਬਾਲਣ ਇਕੱਠਾ ਕੀਤਾ ਤੇ ਅੱਗ ਲਾਈ ਤੇ ਉਸ ਬੱਚੇ ਦਾ ਵਾਲ ਵਿੰਗਾ ਨਹੀਂ ਹੋਇਆ। ਇਹ ਅਚੱਲ ਬਟਾਲੇ ਦੀ ਸਾਖੀ ਹੈ। ਉਹ ਬੱਚਾ, ਜਿਵੇਂ ਮੈਂ ਭੂਰੇ ਕੋਨੇ ਤੋਂ ਅੰਮ੍ਰਿਤਸਰ ਰਹਿੰਦਾ, Baba Budha ਜੀ ਕੱਥੂ ਨੰਗਲ ਤੋਂ ਰਮਦਾਸ ਚਲੇ ਗਏ। ਆਪਾਂ ਨੂੰ ਦੁਨਿਆਵੀ ਨਿਯਮਾਂ ਦੇ ਮੁਤਾਬਕ ਕਈ ਵਾਰ ਟਿਕਾਣੇ ਬਦਲਣੇ ਪੈਂਦੇ ਨੇ। ਬਾਬਰ ਨੇ ਲਾਹੌਰ ਨੂੰ ਅੱਗ ਲਾਈ ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਭੌਰਾ ਤਾਰੂ ਪੋਪਟ ਪਾਣੀ ਦੀਆਂ ਬਾਲਟੀਆਂ ਪਾ ਪਾ ਕੇ ਅੱਗ ਬੁਝਾਈ ਜਾਂਦਾ ਹੈ। ਬੱਚਾ ਬੜਾ ਸੋਹਣਾ ਸੀ, ਦਾੜ੍ਹੀ ਉਤਰਦੀ ਹੈ। ਜਿਹੜੇ ਬਾਬਰ ਦੇ ਅੱਗੇ ਨੌਕਰ ਚਾਕਰ ਸਨ ਫੌਜੀ, ਉਹਨਾਂ ਨੂੰ ਚੰਗਾ ਲੱਗਾ, ਮਨ ਦਰਵਿਆ ਤੇ ਕਹਿਣ ਲੱਗੇ, ਕਾਕਾ ਤੂੰ ਸਾਨੂੰ ਸੋਹਣਾ ਬੜਾ ਲੱਗਦਾ ਹੈ, ਤੈਨੂੰ ਬੇਨਤੀ ਕਰਦੇ ਵੀ ਪੁੱਤਰਾ ਇਹ ਅੱਗ ਬੁਝਾ ਨਾ। ਜਿਹੜੇ ਬਾਬਰ ਦੇ ਮੁਲਾਜ਼ਮ ਸਨ ਨਾ, ਉਹ ਗੱਭਰੂ ਨੂੰ ਕਹਿਣ ਲੱਗੇ ਵੀ ਕਾਕਾ ਤੂੰ ਸਾਨੂੰ ਪਿਆਰਾ ਬੜਾ ਲੱਗਦਾ ਤੇ ਤੈਨੂੰ ਅਸੀਂ ਬੇਨਤੀ ਕਰਦੇ ਵੀ ਅੱਗ ਬੁਝਾ ਨਾ, ਕਾਰਨ ਇਹ ਅੱਗ ਬਾਬਰ ਨੇ ਲਾਈ ਹੈ। ਤੇ ਸਦਕੇ ਜਾਵਾਂ ਗੁਰੂ ਨਾਨਕ ਪਾਤਸ਼ਾਹ ਦੇ, ਸਦਕੇ ਗੁਰੂ ਕੇ ਸਿੱਖ ਦੇ। ਕਹਿਣ ਲੱਗਾ ਮੀਆਂ ਮਜਬੂਰੀਆਂ ਨੇ। ਉਹ ਮੀਆਂ ਕਹਿੰਦੇ ਨੇ ਮੁਸਲਮਾਨ ਭਰਾ, ਕਹਿੰਦੇ ਮੀਆਂ ਜੀ ਮਜਬੂਰੀਆਂ ਨੇ, ਬਾਬਰ ਦਾ ਕੰਮ ਅੱਗ ਲਾਉਣਾ ਹੈ ਤੇ ਬਾਬੇ ਦਾ ਕੰਮ ਬੁਝਾਉਣਾ ਹੈ, ਤੁਸੀਂ ਲਾਈ ਚਲੋ ਅਸੀਂ ਬੁਝਾਈ ਚੱਲਾਂਗੇ। ਇਹਦਾ ਅੰਤਰੀਵ ਭਾਵ ਇਹ ਜੇ, ਗੁਰਮੁਖ ਹਾਲਾਤ ਕਿਸੇ ਤਰ੍ਹਾਂ ਦੀ ਵੀ ਹੋਣ, ਗੁਰੂ ਕੇ ਸਿੱਖ ਨੇ ਕਦੇ ਕਿਸੇ ਦਾ ਬੁਰਾ ਨਹੀਂ ਕਰਨਾ। ਇੱਥੇ ਸਾਡੇ ਇਤਿਹਾਸ ਵਿੱਚ, ਕਿਉਂਕਿ ਮੇਰੀ ਮਹਿਕਮਾ ਹੋਣ ਕਰਕੇ ਮੈਨੂੰ ਬੇਅੰਤ ਗ੍ਰੰਥ ਪੜ੍ਹਨੇ ਪੈਂਦੇ ਨੇ, ਕਈ ਥਾਵਾਂ ਤੇ ਲਿਖਿਆ ਵੀ ਉਹ ਬੱਚੇ ਨੂੰ ਸ਼ਹੀਦ ਕੀਤਾ ਗਿਆ ਔਰ ਉੱਥੇ ਵਿਦਵਾਨਾਂ ਨੇ ਇਹ ਲਿਖਿਆ ਵੀ ਸਿੱਖਾਂ ਦਾ ਪਹਿਲਾ ਸ਼ਹੀਦ ਭਾਈ ਤਾਰੂ ਪੋਪਟ ਹੋਇਆ। ਪਰ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਮਹਾਰਾਜ ਨੇ। ਗੁਰਮੁਖੋ, ਅੱਜ ਕੋ ਗੁੱਗੇ ਦੀ ਮੈੜੀ ਤੇ ਜਾਂਦਾ ਹੈ, ਕੋ ਕਬਰਾਂ ਤੇ ਜਾਂਦਾ ਹੈ, ਕੋ ਸਮਾਧਾਂ ਤੇ ਜਾਂਦਾ, ਤਾਂ ਪਰੇਸ਼ਾਨ ਜੇ ਬਾਬੇ ਨਾਨਕ ਦੀ ਚੱਕੀ 'ਚ ਹੋਵਾਂਗੇ ਤੇ ਸਾਡੇ ਮਗਰ ਇਹ ਗ੍ਰਹਿ ਨਹੀਂ ਲੱਗਣਗੇ। ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ, ਐਤਵਾਰ ਵਾਲੇ ਦਿਹਾੜੇ ਸੰਗਤਾਂ ਦੀ ਗਿਣਤੀ ਗੁਰਦੁਆਰੇ ਘੱਟ ਤੇ ਵੀਰਵਾਰ ਵਾਲੇ ਦਿਹਾੜੇ ਕਬਰਾਂ ਤੇ ਰੌਣਕਾਂ ਜ਼ਿਆਦੀਆਂ। ਤੇ ਨਾਲ ਮੈਂ ਇੱਕ ਖੁੱਲਾ ਇਹ ਵੀ ਚੈਲੰਜ ਕਰਦਾ ਹੁੰਦਾ ਵੀ ਉਹਨਾਂ ਪੀਰਾਂ ਨੂੰ ਆਖਿਆ ਕਰੋ ਕਿ ਮੇਰੇ ਨਾਲ ਪੰਜਾ ਤਾਂ ਪਾ ਕੇ ਵੇਖਣ, ਜਿਹੜੇ ਤੁਸੀਂ ਪੀਰਾਂ ਨੂੰ ਮੰਨਦੇ ਕਬਰਾਂ ਵਾਲਿਆਂ ਨੂੰ, ਵੀ ਭਾਈ ਜਸਵੰਤ ਸਿੰਘ ਤੁਹਾਨੂੰ ਕਰਦਾ ਕਿਤੇ ਉਹਦੀ ਗੱਡੀ ਦਾ ਟਾਇਰ ਹੀ ਪੈਂਚਰ ਕਰ ਦਿਓ। ਗੁਰੂ ਕੇ ਸਿੱਖੋ, ਆਪਾਂ ਨੂੰ ਹਦਾਇਤ ਹੈ, ਜਾਗਤ ਜੋਤ ਜਪੇ ਨਿਸ ਬਾਸਰ, ਏਕ ਬਿਨਾ ਮਨ ਨੈਕ ਨ ਆਨੇ, ਪੂਰਨ ਪ੍ਰੇਮ ਪ੍ਰਤੀਤ ਸਜੇ ਬ੍ਰਤ ਗੋਰ ਮੜੀ ਮੱਟ ਭੂਲ ਨਾ ਮਾਨੇ। ਤੇ ਇਹ ਵਰਤ ਦੀ ਗੱਲ ਕਹਿਣ ਤੇ ਲక్ష్ਮੀਕਾਂਤ ਕਾਂਤਲਾ ਨੇ ਮੇਰੇ ਤੇ ਬੀ ਡਿਵੀਜ਼ਨ ਕੇਸ ਵੀ ਕਟਾਇਆ ਜੇ ਵੀ ਬਾਬੇ ਨੇ ਵਰਤ ਦੀ ਖੰਡਨ ਕਿਉਂ ਕੀਤਾ। ਤੇ ਪੁਲਿਸ ਵਾਲੇ ਭਰਾ, ਮੈਂ ਕਿਹਾ ਵੀ ਗੁਰਮੁਖੋ, ਮੈਂ ਤਾਂ ਗੁਰਬਾਣੀ ਦੀ ਕਥਾ ਕਰਨ ਵਾਲੀ ਮੇਰੀ ਡਿਊਟੀ ਹੈ, ਮੈਂ ਤਾਂ ਗੁਰਬਾਣੀ ਦੇ ਮੁਤਾਬਕ ਕਿਹਾ, ਛੋਡੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ। ਇਹ ਮੈਂ ਕਿਹਾ ਬੀਬੀ ਨੂੰ ਜਾ ਕੇ ਸਮਝਾ ਦਿਓ, ਮੈਂ ਤਾਂ ਇਸ ਪੰਕਤੀ ਦੇ ਅਰਥ ਕੀਤੇ ਨੇ। ਤੁਹਾਡਾ ਮਹਿਕਮਾ, ਤੁਸੀਂ ਜੋ ਮਰਜ਼ੀ ਕਰੋ। ਮੈਂ ਤਾਂ ਆਪਣੀਆਂ ਸਿੱਖ ਬੀਬੀਆਂ ਬੱਚੀਆਂ ਭੈਣਾਂ ਨੂੰ ਕਿਹਾ, ਕਿਉਂਕਿ ਮੇਰੀ ਡਿਊਟੀ ਗੁਰੂ ਨਾਨਕ ਪਾਤਸ਼ਾਹ ਨੇ ਇਹ ਲਾਈ ਹੈ ਕਿ ਮੈਂ ਜਿਹੜਾ ਗੁਰੂ ਕਾ ਮੈਸੇਜ ਉਹ ਸੰਗਤਾਂ ਨੂੰ, ਤੇ ਮੈਂ ਤਾਂ ਡਾਕੀਆ ਹਾਂ, ਮੈਂ ਤਾਂ ਗੁਰੂ ਰਾਮਦਾਸ ਦਾ ਕੁੱਤਾ ਤੇ ਕੁੱਤੇ ਦਾ ਕੰਮ ਭੌਂਕਣਾ। ਹਮ ਕੂਕਰ ਤੇਰੇ ਦਰਬਾਰ ਭੌਂਕ ਕੇ ਆ ਕੇ ਬਦਨ ਪਸਾਰ। ਤੇ ਨਾਲ ਮੈਂ ਗੁਰੂ ਰਾਮਦਾਸ ਪਾਤਸ਼ਾਹ ਨੂੰ ਇੱਕ ਹੋਰ ਗੱਲ ਵੀ ਕਹਿਣਾ ਹੁੰਦਾ, ਉਹ ਕੀ? ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਉ, ਗਲੇ ਹਮਾਰੇ ਜੇਵਰੀ ਜੈ ਖਿੰਚੇ ਤੇ ਜਾਉ। ਮੇਰੇ ਤੇ ਇਹ ਕਿਰਪਾ ਕਰੀ, ਮੈਨੂੰ ਆਪਣਾ ਪਟਾ ਪਾ ਕੇ ਰੱਖੀ, ਕਿਤੇ ਮੈਂ ਅਵਾਰਾ ਹੋਣਾ ਨਾਵਾਂ, ਤਾਂ ਜਿਹੜਾ ਮਰਜ਼ੀ ਵੀ ਮੈਨੂੰ ਗੋਲੀ ਖਵਾ ਕੇ ਮਾਰ ਦੇ, ਜੇ ਪਟੇ ਵਾਲਾ ਹੋਇਆ ਤੇ ਫਿਰ ਕੋਈ ਹੱਥ ਨਹੀਂ ਲਾ ਸਕਦਾ। ਗੁਰੂ ਰਾਮਦਾਸ ਪਾਤਸ਼ਾਹ, ਤੇਰੀ ਰਹਿਮਤ ਦਾ, ਤੇਰੀ ਗੁਰਮਤਿ ਦਾ, ਤੇਰੇ ਕਕਾਰਾਂ ਦਾ, ਤੇਰੀ ਬਾਣੀ ਦਾ ਮੇਰੇ ਮਨ ਵਿੱਚ ਪਟਾ ਪਿਆਰ ਹੈ, ਤਾਂ ਕਿ ਤੇਰੀ ਰਹਿਮਤ ਨਾਲ ਮੈਂ ਇਹਨਾਂ ਔਗਣਾਂ ਤੇ ਵਿਕਾਰਾਂ।